ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਾਈ ਲਾਈਫ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਬਣਾਇਆ ਭਰਵੇਂ ਕਰੇਲੇ, ਜੋ ਕਿ ਬਣ ਕੇ ਬਹੁਤ ਹੀ ਵਧੀਆ ਬਣੇ ਨੇ। ਉਹਦੇ ਲਈ ਮੈਨੇ ਚਾਰ ਕਰੇਲੇ ਲਏ ਨੇ। ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਾਂਗੇ, ਜੋ ਕਿਉਂਕਿ ਜੋ ਸਪਰੇਅ ਵਗੈਰਾ ਕੀਤੀ ਹੋਈ ਦਵਾਈ, ਉਹ ਸਾਫ਼ ਹੋ ਜਾਂਦੀਆਂ ਨੇ। ਇਸ ਲਈ ਇਹਨੂੰ ਸਾਫ਼ ਪਾਣੀ ਦੇ ਵਿੱਚ ਆਪਾਂ ਧੋ ਲਾਂਗੇ। ਸਾਫ਼ ਪਾਣੀ ਵਿੱਚ ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਿਆ ਅਤੇ ਛਿੱਲਣ ਤੋਂ ਬਾਅਦ ਇਹਨਾਂ ਨੂੰ ਸੈਂਟਰ ਦੇ ਵਿੱਚ ਕੱਟ ਲਾ ਕੇ ਆਪਾਂ ਖੋਖਲੇ ਕਰ ਲਾਂਗੇ ਸਟਫਿੰਗ ਕਰਨ ਦੇ ਲਈ। ਜਿਹੜੇ ਇਹਦੇ ਬੀਜ ਨੇ ਕੱਚੇ ਹੋਣਗੇ, ਆਪਾਂ ਆਪਣੇ ਮਸਾਲੇ ਦੇ ਵਿੱਚ ਹੀ, ਪਿਆਜ਼ ਦੇ ਵਿੱਚ ਹੀ ਪਾ ਲਾਂਗੇ, ਜਿਹਦੇ ਨਾਲ ਆਪਾਂ ਇਹਨਾਂ ਨੂੰ ਭਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਕਰੇਲਿਆਂ ਨੂੰ ਸਾਫ਼ ਕਰ ਲੈਣਾ ਅਤੇ ਨਾਲ ਹੀ ਸਾਫ਼ ਕਰਨ ਤੋਂ ਬਾਅਦ ਆਪਾਂ ਇਹਨਾਂ ਉੱਤੇ ਚਿੱਟਾ ਨਮਕ ਲਾ ਕੇ ਚੰਗੀ ਤਰ੍ਹਾਂ ਅੱਧੇ ਘੰਟੇ ਲਈ ਰੱਖ ਦੇਣਾ, ਕਿਉਂਕਿ ਜਿਹੜਾ ਇਹਦੀ ਕੜੱਤਣ ਹੋ ਗਈ ਉਹ ਖਤਮ ਹੋ ਜੂਗੀ। ਫਿਰ ਜੋ ਪਾਣੀ ਹੋਊਗਾ ਆਪਾਂ ਨੂੰ ਨੁੱਚੜ ਕੇ ਫਿਰ ਇੰਨੇ ਕੌੜੇ ਨਹੀਂ ਇਹ ਰਹਿੰਦੇ। ਮਸਾਲੇ ਦੇ ਲਈ ਆਪਾਂ ਨੇ ਪੰਜ ਛੇ ਪਿਆਜ਼ ਲੈ ਲਏ, ਜਿਨ੍ਹਾਂ ਨੂੰ ਹੁਣ ਕੱਟ ਕੇ ਹੁਣ ਮਿਕਸੀ ਜਾਰ ਦੇ ਵਿੱਚ ਪਾ ਲੈਣਾ ਅਤੇ ਨਾਲ ਹੀ ਆਪਣੇ ਜੋ ਕੱਚੇ ਬੀਜ ਸੀਗੇ ਆਪਾਂ ਨੇ ਉਹ ਪਾ ਲਏ। ਨਾਲ ਹੀ ਮੈਂ ਪਾਈਆਂ ਨੇ ਹਰੀ ਮਿਰਚ। ਲੋਹੜੇ ਦੇ ਵਿੱਚ ਆਪਾਂ ਨੇ ਕਰੇਲੇ ਫਰਾਈ ਕਰਨ ਲਈ ਸਰ੍ਹੋਂ ਦਾ ਤੇਲ ਪਾ ਲਿਆ। ਜਦ ਆਪਣਾ ਇਹ ਤੇਲ ਗਰਮ ਹੋ ਜਾਊਗਾ ਬਿਲਕੁਲ, ਆਪਾਂ ਇਹਦੇ ਵਿੱਚ ਇਹ ਕਰੇਲਿਆਂ ਨੂੰ ਤਲ ਲਾਂਗੇ। ਥੋੜ੍ਹਾ ਥੋੜ੍ਹਾ ਹਿਲਾਉਂਦੇ ਹੋਏ ਇਹਨਾਂ ਨੂੰ ਆਪਾਂ ਹਲਕਾ ਬਰਾਊਨ ਹੁੰਦੇ ਤੱਕ ਤਲ ਲਾਂਗੇ। ਇਹਨਾਂ ਨੂੰ ਫਰਾਈ ਕਰਨ ਦੇ ਲਈ ਆਪਾਂ ਨੂੰ ਦੋ ਤੋਂ ਤਿੰਨ ਮਿੰਟ ਹੀ ਲੱਗਣਗੇ। ਅਤੇ ਆਪਣੇ ਹੁਣ ਕਰੇਲੇ ਹਲਕਾ ਬਰਾਊਨ ਹੋ ਗਏ ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਹੁਣ ਇਸੇ ਤੇਲ ਦੇ ਵਿੱਚ, ਜਿਹੜਾ ਆਪਣਾ ਤੇਲ ਹੀ ਬਚ ਗਿਆ, ਇਹਦੇ ਵਿੱਚ ਹੀ ਆਪਾਂ ਆਪਣਾ ਜਿਹੜਾ ਮਸਾਲਾ ਸੀਗਾ, ਪਿਆਜ਼ ਕੱਟੇ ਕੁੱਟੇ ਹੋਏ ਸੀਗੇ, ਉਹਨੂੰ ਇਹਦੇ ਵਿੱਚ ਹੀ ਤਲ ਲਾਂਗੇ। ਥੋੜ੍ਹੇ ਜਿਹੇ ਤੇਲ ਦੇ ਵਿੱਚ ਆਪਣੇ ਕਰੇਲੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣਗੇ।
ਹੁਣ ਇਹਨੂੰ ਹਿਲਾਉਂਦੇ ਹੋਏ ਆਪਾਂ ਭੁੰਨ ਲਾਂਗੇ ਅਤੇ ਵਿੱਚ ਆਪਾਂ ਆਪਣੇ ਮਸਾਲੇ ਪਾਵਾਂਗੇ, ਜਿਵੇਂ ਕਿ ਆਪਣਾ ਹਲਦੀ ਪਾਊਡਰ, ਨੂਣ, ਜੀਰਾ ਮਸਾਲਾ ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾਉਂਦੇ ਹੋਏ ਇਹਨੂੰ ਹਿਲਾਉਂਦੇ ਹੋਏ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਕਰੇਲਿਆਂ ਲਈ ਆਪਣਾ ਮਸਾਲਾ ਬਿਲਕੁਲ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਕਰੇਲਿਆਂ ਦੇ ਵਿੱਚ ਸਟਫਿੰਗ ਕਰ ਲਾਂਗੇ। ਸਟਫਿੰਗ ਤੋਂ ਬਾਅਦ ਹੁਣ ਆਪਾਂ ਇਹਨਾਂ ਦੇ ਦੁਆਲੇ ਥੋੜ੍ਹਾ ਥੋੜ੍ਹਾ ਧਾਗਾ ਲਪੇਟ ਦਾਂਗੇ, ਜੋ ਜਦੋਂ ਕਿ ਆਪਾਂ ਇਹਨਾਂ ਨੂੰ ਭੁੰਨਾਂਗੇ ਇਹ ਥੋੜ੍ਹੇ ਖਿੰਡਣਗੇ ਨਹੀਂ। ਕੌਣ ਕੌਣ ਐਵੇਂ ਕਰੇਲਿਆਂ ਦੇ ਉੱਪਰ ਧਾਗਾ ਲਪੇਟਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਹੁਣ ਥੋੜ੍ਹਾ ਜਿਹਾ ਤੇਲ ਪਾ ਕੇ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ ਅਤੇ ਨਾਲ ਹੀ ਆਪਣਾ ਜਿਹੜਾ ਮਸਾਲਾ ਬਚ ਗਿਆ ਸੀਗਾ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਅਤੇ ਹਲਕੇ ਹਲਕੇ ਸੇਕ 'ਤੇ ਇਹ ਬਹੁਤ ਸੋਹਣੇ ਬਣ ਕੇ ਤਿਆਰ ਹੋ ਜਾਣਗੇ।
ਲਓ ਜੀ, ਪੰਦਰਾਂ ਕੁ ਮਿੰਟ ਸੇਕ ਲਵਾਉਣ ਤੋਂ ਬਾਅਦ ਆਪਣੇ ਕਰੇਲੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।